ਕੌਣ ਹੈ ਫੈਜ਼ਲ ਜੱਟ, ਜਿਹਦੀਆਂ ਅੱਜਕੱਲ੍ਹ ਰੀਲਾਂ ਬਹੁਤ ਜ਼ਿਆਦਾ ਚੱਲ ਰਹੀਆਂ ਹਨ? ਤੁਸੀਂ ਇੱਕ ਰੀਲ ਦੇਖੀ ਹੋਵੇਗੀ ਜਿਹਦੇ ਵਿੱਚ ਪਾਕਿਸਤਾਨ ਦਾ ਇੱਕ ਗੁਜਰਾਤ ਏਰੀਏ ਦਾ ਇੱਕ ਹੰਜ ਪਿੰਡ ਦੀ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਚਾਚੇ ਭਤੀਜੇ ਨੇ ਪੂਰੀ ਆਰਮੀ ਨਾਲ ਮੁਕਾਬਲਾ ਕੀਤਾ। ਲਗਭਗ 18 ਘੰਟੇ ਤੱਕ ਜਿਹੜੀ ਆ ਉਹ ਆਰਮੀ ਦੀ ਉਹਨਾਂ ਦੀ ਕਾਰਵਾਈ ਚੱਲਦੀ ਰਹੀ। ਆਰਮੀ ਕੋਈ ਆਮ ਨਹੀਂ, ਜਿਵੇਂ ਆਪਣੇ ਸਪੈਸ਼ਲ ਟਾਸਕ ਫੋਰਸ ਹੁੰਦੀਆਂ ਨੇ, ਕਮਾਂਡੋ ਵਗੈਰਾ, ਪੈਰਾ ਵਗੈਰਾ, ਇਵੇਂ ਹੀ ਪਾਕਿਸਤਾਨ ਦੀ ਇੱਕ ਇਲੀਟ ਫੋਰਸ ਹੈ ਜਿਸ ਦਾ ਕੰਮ ਸਪੈਸ਼ਲ ਆਪਰੇਸ਼ਨਾਂ ਦੀ ਅਗਵਾਈ ਕਰਨਾ ਹੈ। ਤੇ ਉਹਨਾਂ ਦੇ ਨਾਲ ਹੈਲੀਕਾਪਟਰ ਤੱਕ ਲੈ ਕੇ ਉਹ ਦੋਨੋਂ ਚਾਚੇ ਭਤੀਜੇ ਦਾ ਮੁਕਾਬਲਾ ਕਰਨਾ ਪਿਆ। ਕੌਣ ਸੀ ਉਹ ਫੈਜ਼ਲ ਜੱਟ? ਤੇ ਆਓ ਅੱਜ ਉਹਨਾਂ ਬਾਰੇ ਆਪਾਂ ਜਾਣਕਾਰੀ ਜੋ ਇਕੱਠੀ ਕੀਤੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। 18 ਘੰਟੇ ਚੱਲੇ ਐਨਕਾਊਂਟਰ ਦੇ ਵਿੱਚ ਪੁਲਿਸ ਨੂੰ ਹੈਲੀਕਾਪਟਰ ਲਿਆਉਣੇ ਪਏ। 18 ਦਸੰਬਰ ਦੀ ਬੁੱਧਵਾਰ ਦੁਪਹਿਰ ਤੋਂ ਲੈ ਕੇ 19 ਦਸੰਬਰ ਸਵੇਰੇ 7 ਵਜੇ ਤੱਕ ਜਿਹੜਾ ਵਾ ਉਹਨਾਂ ਤੇ ਅਨੇਕਾਂ ਸੈਂਕੜੇ ਜਿਹੜੇ ਰਾਉਂਡ ਫਾਇਰ ਕੀਤੇ ਗਏ, ਅੱਥਰੂ ਗੈਸ ਤੇ ਗੋਲਿਆਂ ਤੱਕ ਵਰਤੋਂ ਕੀਤੀ, ਗ੍ਰਨੇਡ ਤੱਕ ਦੀ ਵਰਤੋਂ ਕੀਤੀ ਗਈ। ਜੇਕਰ ਤੁਸੀਂ ਵੀ ਇੰਸਟਾਗ੍ਰਾਮ ਦੀ ਰੀਲਾਂ ਦੇ ਪੱਟੇ ਹੋਏ ਹੋ ਜਾਂ ਤੁਸੀਂ ਰੀਲਾਂ ਦੇਖਦੇ ਹੋ ਤਾਂ ਤੁਸੀਂ ਜ਼ਰੂਰ ਇਸ ਬਾਰੇ ਥੋੜ੍ਹਾ ਬਹੁਤ ਜਾਣਦੇ ਹੋਵੋਗੇ। ਹੁਣ ਤੁਹਾਡੇ ਲਈ ਕੁਝ ਖਾਸ ਜਾਣਕਾਰੀ ਇਕੱਠੀ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਫੈਜ਼ਲ ਹੰਜ ਦੀਆਂ ਨਾ ਕਈ ਵੀਡੀਓ ਦੇ ਵਿੱਚ ਇੱਕ ਡਾਇਲੋਗ ਜਿਹੜਾ ਬਹੁਤ ਜ਼ਿਆਦਾ ਫੇਮਸ ਹੋਇਆ ਵਾ, ਜਿਹੜਾ ਲਾਸਟ ਟਾਈਮ ਦਾ ਦੱਸਿਆ ਜਾ ਰਿਹਾ, ਜੇ ਨੱਸ ਗਿਆ ਤਾਂ ਜੱਟ ਨਾ ਆਖਿਓ। ਤੁਹਾਡਾ ਵੀ ਸਵਾਲ ਹੋਣਾ ਕਿ ਆਖਰੀ ਵਿੱਚ ਫੈਜ਼ਲ ਜੱਟ ਹੈ ਕੌਣ? ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਬੀਤੇ ਵੀਰਵਾਰ ਨੂੰ ਗਵਾਂਢੀ ਮੁਲਕ ਯਾਨੀ ਕਿ ਪਾਕਿਸਤਾਨ ਦੇ ਵਿੱਚ ਗੁਜਰਾਤ ਦੇ ਵਿੱਚ ਇੱਕ ਬਹੁਤ ਵੱਡਾ ਐਨਕਾਊਂਟਰ ਹੋਇਆ ਤੇ ਉੱਥੋਂ ਦਾ ਇੱਕ ਕਕਰਾਲੀ ਥਾਣਾ ਹੈ, ਉਸ ਥਾਣੇ ਦਾ ਇੱਕ ਪਿੰਡ ਆਉਂਦਾ ਵਾ ਹੰਜ। ਉਸ ਪਿੰਡ ਦੇ ਵਿੱਚ ਜਿਹੜੇ ਆ 18 ਘੰਟੇ ਦੇ ਵਿੱਚ ਉਸ ਮੁਕਾਬਲੇ ਵਿੱਚ ਚਾਰ ਲੋਕ ਜਿਹੜੇ ਸੀਗੇ ਸ਼ਾਮਲ ਸੀ, ਜਿਹਦੇ ਵਿੱਚ ਜਿਹੜਾ ਵਾ ਇੱਕ ਉਹਨਾਂ ਦਾ ਜੋ ਮੇਨ ਸੀ ਬੰਦਾ, ਉਹ ਡਰੱਗ ਡੀਲਰ ਦੱਸਿਆ ਜਾ ਰਿਹਾ ਵਾ, ਅਤੇ ਉਸ ਦਾ ਇੱਕ ਭਤੀਜਾ ਸੀ ਤੇ ਦੋ ਸਾਥੀ ਸੀ ਜਿਹੜੇ ਮਾਰੇ ਗਏ। ਤੇ ਮੁੱਖ ਸ਼ੱਕੀ ਜਿਹੜਾ ਫੈਜ਼ਲ ਆ ਸ਼ਹਿਜ਼ਾਦ, ਤੇ ਉਹ ਇੱਕ ਬਹੁਤ ਵੱਡਾ ਡਰੱਗ ਡੀਲਰ ਦੱਸਿਆ ਜਾ ਰਿਹਾ ਵਾ ਤੇ ਇਲਾਕੇ ਵਿੱਚ ਵੀ ਕਾਫੀ ਜ਼ਿਆਦਾ ਕਹਿੰਦੇ ਉਹਦਾ ਰਸੂਖ ਸੀਗਾ, ਕਾਫੀ ਜ਼ਿਆਦਾ ਉਹਦਾ ਨਾਮ ਸੀ। ਤੇ ਵੈਸੇ ਹੀ ਤੁਹਾਨੂੰ ਪਤਾ ਜਿਹੜਾ ਡਰੱਗ ਡੀਲਰ ਆ ਉਹਨਾਂ ਨੂੰ ਇੱਕ ਆਮ ਇਨਸਾਨ ਵਾਂਗ ਤਾਂ ਕੰਮ ਨਹੀਂ ਕਰਦਾ, ਉਹਨਾਂ ਨੂੰ ਵੀ ਕਿਸੇ ਸਿਆਸੀ ਲੀਡਰਾਂ ਦੀ ਜਿਹੜੀ ਸ਼ਹਿ ਜ਼ਰੂਰ ਹੁੰਦੀ ਹੈ। ਤੇ ਸਭ ਕੁਝ ਠੀਕ ਚੱਲ ਰਿਹਾ, ਪਰ ਫੈਜ਼ਲ ਤੋਂ ਨਾ ਇੱਕ ਬਹੁਤ ਵੱਡੀ ਗਲਤੀ ਹੋਈ। ਗਲਤੀ ਕਿਹੜੀ ਹੋਈ? ਕਿਹਾ ਜਾਂਦਾ ਕਿ ਉਹਨਾਂ ਜਿਹੜੀ ਸਪੈਸ਼ਲ ਟਾਸਕ ਫੋਰਸ ਆ, ਐਲੀਟ ਫੋਰਸ, ਜਿਵੇਂ ਤੁਹਾਨੂੰ ਮੈਂ ਆਲਰੇਡੀ ਪਹਿਲਾਂ ਦੱਸ ਚੁੱਕਿਆ ਵਾਂ ਕਿ ਉਸੇ ਦੌਰਾਨ ਹੀ ਇੱਕ ਮੁਕਾਬਲਾ ਜਿਹੜਾ ਹੋਇਆ ਸੀਗਾ, ਉਹਨਾਂ ਦੇ ਇੱਕ ਅਧਿਕਾਰੀ ਦੇ ਨਾਲ ਜਿਹੜਾ ਵਾ ਇਹਦੀ ਕੁਝ ਪੁਰਾਣੇ ਸਮੇਂ ਤੋਂ ਇੱਕ ਦੁਸ਼ਮਣੀ ਦੱਸੀ ਜਾ ਰਹੀ, ਕੋਈ ਰੰਜਿਸ਼ ਸੀਗੀ ਇਹਨਾਂ ਦੀ, ਤੇ ਉਹਦਾ ਬਦਲਾ ਲੈਣਾ ਸੀ। ਤੇ ਉਹਨੇ ਮੇਨ ਅਧਿਕਾਰੀ ਨੂੰ ਇਹਨਾਂ ਨੇ ਜ਼ਖਮੀ ਕੀਤਾ ਸੀ ਤੇ ਉਸੇ ਟਾਈਮ ਤੋਂ ਹੀ ਜਿਹੜੀ ਉਹ ਐਲੀਟ ਫੋਰਸ ਜਿਹੜੀ ਆ, ਉਹ ਸਾਰੀ ਜਿਹੜੀ ਆ ਫੈਜ਼ਲ ਜਿਹੜਾ ਜੱਟ ਆ ਉਹਦੇ ਪਿੱਛੇ ਲੱਗੀ। ਜੋ 18 ਦਸੰਬਰ ਤੋਂ ਜਿਹੜਾ ਮੁਕਾਬਲਾ ਸ਼ੁਰੂ ਹੋਇਆ ਤੇ 19 ਦਸੰਬਰ ਸਵੇਰ ਤੱਕ ਚੱਲਦਾ ਰਿਹਾ ਤੇ ਉਹਦੇ 'ਚ ਬਹੁਤ ਸਾਰੇ ਗੈਸ ਤੇ ਗੋਲਿਆਂ ਦੀ ਵਰਤੋਂ ਕੀਤੀ ਗਈ, ਇੱਥੋਂ ਤੱਕ ਕਿ ਐਲੀਟ ਫੋਰਸ ਨੂੰ ਹੈਲੀਕਾਪਟਰ ਤੱਕ ਲੈ ਕੇ ਆਉਣੇ ਪੈ ਗਏ। ਤੇ ਇਹਦੇ 'ਚ ਜਦੋਂ ਗੋਲਾਬਾਰੀ ਰੁਕੀ ਸੀ ਤੇ ਉਹਦੇ ਘਰ ਦੇ ਵਿੱਚੋਂ ਚਾਰ ਲਾਸ਼ਾਂ ਮਿਲੀਆਂ ਤੇ ਉਹਨਾਂ ਦੀ ਜੋ ਪਹਿਚਾਣ ਕੀਤੀ ਗਈ ਤੇ ਉਹਦੇ ਵਿੱਚ ਇੱਕ ਸੀਗਾ ਫੈਜ਼ਲ ਸ਼ਹਿਜ਼ਾਦ, ਫੈਜ਼ਲ ਜੱਟ, ਤੇ ਉਸ ਦਾ ਇੱਕ ਭਤੀਜਾ ਸੀ 20 ਸਾਲ ਦਾ ਸ਼ਫੀਉਰ ਰਹਿਮਾਨ ਤੇ ਦੋ ਸਾਥੀ, ਇੱਕ ਨਵੀਦ ਅਖਤਰ ਜਿਸ ਦੀ ਉਮਰ 20 ਸਾਲ ਤੇ ਵਾਸੀ ਖਵਾਸਪੁਰ, ਤੇ ਇੱਕ ਨੌਮੀ ਜਿਹਦੀ ਉਮਰ 30 ਸਾਲ ਸੀ। ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਡੀਐਸਪੀ ਦੀ ਅਗਵਾਈ ਵਿੱਚ ਇੱਕ ਟੀਮ ਫੈਜ਼ਲ ਸ਼ਹਿਜ਼ਾਦ ਦਾ ਪਤਾ ਲਾਉਣ ਲਈ ਹੰਜ ਪਿੰਡ ਪਹੁੰਚੀ। ਹੰਜ ਪਿੰਡ ਦਾ ਦੱਸਿਆ ਜਿਹੜਾ ਕਕਰਾਲੀ ਥਾਣੇ ਦੇ ਦਰਮਿਆਨ ਆਉਂਦਾ, ਉਹਨਾਂ ਵਿੱਚ ਆਉਂਦਾ ਵਾ। ਤੇ ਉਹਨਾਂ ਨੇ ਮਸ਼ੀਨਰੀ ਨਾਲ ਘਰ ਦੇ ਸਾਹਮਣੇ ਕੰਧ ਜਿਹੜੀ ਢਾਉਣੀ ਸ਼ੁਰੂ ਕੀਤੀ ਤੇ ਅੰਦਰ ਜਿਹੜਾ ਜਾ ਕੇ ਜਦੋਂ ਉਹਨਾਂ ਨੇ ਕੰਧ ਢਾਉਣੀ ਸ਼ੁਰੂ ਕੀਤੀ ਤਾਂ ਅੱਗੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਕਿਹਨਾਂ ਵੱਲੋਂ? ਫੈਜ਼ਲ ਜੱਟ ਉਹਨਾਂ ਵੱਲੋਂ। ਤੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਬੈਕਅਪ ਵਜੋਂ ਪੁਲਿਸ ਨੂੰ ਹੋਰ ਪੁਲਿਸ ਦੇ ਟੁਕੜੀਆਂ ਮੰਗਵਾਉਣੀਆਂ ਪੈ ਗਈਆਂ ਤੇ ਇਹ ਗੋਲਾਬਾਰੀ ਜਿਹੜੀ ਆ ਵੀਰਵਾਰ ਸਵੇਰ ਤੱਕ ਜਾਰੀ ਰਹੀ। ਪੁਲਿਸ ਨੇ ਮ੍ਰਿਤਕ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਅਜ਼ੀਜ਼ ਭੱਟੀ ਸ਼ਹੀਦ ਟੀਚਿੰਗ ਹਸਪਤਾਲ ਭੇਜਿਆ ਤੇ ਗੁਜਰਾਤ ਦੇ ਜ਼ਿਲ੍ਹਾ ਪੁਲਿਸ ਅਧਿਕਾਰੀ ਮੁਸਤਨਸਰ ਆਤਮ ਬਾਜਵਾ ਅਤੇ ਐਸਪੀ ਰਿਆਜ਼ ਅਹਿਮਦ ਨਾਜ਼ ਨੇ ਪੁਲਿਸ ਆਪਰੇਸ਼ਨ ਦੀ ਅਗਵਾਈ ਕੀਤੀ। ਪਤਾ ਲੱਗਾ ਕਿ ਪੁਲਿਸ ਨੇ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਫੈਜ਼ਲ ਦੇ ਦੋ ਆਊਟ ਹਾਊਸਾਂ ਤੇ ਜਿਹੜਾ ਸੀਗਾ ਉਹਨਾਂ ਦੇ ਢਾਂਚੇ ਨੂੰ, ਘਰਾਂ ਨੂੰ ਜਿਹੜਾ ਵਾ ਨਸਤਨਾਬੂਦ ਕਰ ਦਿੱਤਾ ਸੀ, ਉਹਨਾਂ ਨੂੰ ਢਾਹ ਕੇ ਢੇਰੀ ਕਰ ਦਿੱਤਾ ਸੀਗਾ। ਤੇ ਪੁਲਿਸ ਨੂੰ ਫੈਸਲੇ ਦੇ ਜਿਹੜਾ ਫੈਜ਼ਲ ਆ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੋਣ ਦੀ ਉਮੀਦ ਨਹੀਂ ਸੀ। ਦਰਅਸਲ ਉਹਨਾਂ ਦਾ ਜੋ ਮੇਨ ਕੰਮ ਕੀਤਾ ਸੀ ਉਹ ਸਿਰਫ ਉਸ ਘਰ ਨੂੰ ਢਾਉਣਾ ਚਾਹੁੰਦੇ ਸੀ, ਉਹਨਾਂ ਦੇ ਟਿਕਾਣੇ ਨੂੰ ਖਤਮ ਕਰਨਾ ਚਾਹੁੰਦੇ ਸੀ। ਪੁਲਿਸ ਸਿਰਫ ਉਸ ਦਾ ਘਰ ਢਾਉਣ ਗਈ ਸੀ। ਜਦੋਂ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਫੈਜ਼ਲ ਹੰਜ ਨੇ ਅੰਦਰੋਂ ਗੋਲੀ ਚਲਾਉਣੀ ਸ਼ੁਰੂ ਕੀਤੀਆਂ। ਪੁਲਿਸ ਨੂੰ ਐਲੀਟ ਫੋਰਸ ਦੀ ਟੁਕੜੀ ਤੋਂ ਬੈਕਅਪ ਮੰਗਣਾ ਪੈ ਗਿਆ। ਤੁਸੀਂ ਸਮਝ ਸਕਦੇ ਹੋ ਕਿ ਇੱਕ ਆਮ ਪੁਲਿਸ ਸਿਰਫ ਚਾਰ ਲੋਕਾਂ ਦਾ, ਜਿਸ 'ਚ ਚਾਚਾ ਭਤੀਜਾ ਉਹ ਫੈਜ਼ਲ ਜੱਟ ਸ਼ਾਮਲ ਸੀ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕੀ। 18 ਘੰਟੇ ਜਿਹੜਾ ਮੁਕਾਬਲਾ ਚੱਲਦਾ ਰਿਹਾ, ਉਹਦੇ 'ਚ ਕਿੰਨੇ ਰਾਉਂਡ ਜਿਹੜੇ ਫਾਇਰ ਕੀਤੇ ਗਏ, ਕਿੰਨਾ ਜ਼ਿਆਦਾ ਉਹਨਾਂ ਕੋਲ ਕਾਰਤੂਸ ਸੀਗਾ, ਕਿਹੜੇ ਉਹਨਾਂ ਕੋਲ ਹਥਿਆਰ ਸੀਗੇ, ਜਿਹੜਾ ਇੰਨਾ ਸਮਾਂ ਪੁਲਿਸ ਨਾਲ ਟਾਕਰਾ ਕਰਦਾ ਰਿਹਾ ਤੇ ਪੁਲਿਸ ਵੀ ਉਹਦੇ ਵਿੱਚ ਹਾਰ ਮੰਨ ਕੇ ਉਹਨਾਂ ਨੂੰ ਜਿਹੜਾ ਐਲੀਟ ਫੋਰਸ ਨੂੰ ਬੁਲਾਉਣਾ ਪੈ ਗਿਆ, ਹੈਲੀਕਾਪਟਰਾਂ ਤੱਕ ਦੀ ਵਰਤੋਂ ਕਰਨੀ ਪੈ ਗਈ ਸਿਰਫ ਚਾਰ ਲੋਕਾਂ ਨੂੰ ਮਾਰਨ ਵਾਸਤੇ ਜਾਂ ਉਹਨਾਂ ਦਾ ਐਨਕਾਊਂਟਰ ਕਰਨ ਵਾਸਤੇ।
ਮੁਕਾਬਲੇ ਤੋਂ ਬਾਅਦ ਰਹਿਮਾਨੀਆ ਪੁਲਿਸ ਸਟੇਸ਼ਨ ਦੇ ਐਸਐਚਓ ਹਾਜੀ ਸ਼ਗੀਰ ਅਹਿਮਦ ਪੱਤਰ ਨੇ ਇੱਕ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਸੀ ਕਿ ਪੁਲਿਸ ਨੇ ਇੱਕ ਅਧਿਕਾਰੀ ਦਾ ਬਦਲਾ ਲਿਆ ਹੈ। ਨਾਲ ਹੀ ਕਿਹਾ ਕਿ ਜੇ ਕੋਈ ਵੀ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਇਲਾਜ ਕੀਤਾ ਜਾਵੇਗਾ। ਹੁਣ ਤੁਸੀਂ ਸਮਝ ਸਕਦੇ ਹੋ ਕਿ ਇੱਕ ਹੰਜ ਪਿੰਡ ਜੋ ਗੁਜਰਾਤ ਦੇ ਵਿੱਚ ਪੈਂਦਾ, ਗੁਜਰਾਤ ਇੰਡੀਆ ਵਾਲਾ ਨਹੀਂ, ਪਾਕਿਸਤਾਨ ਵਾਲਾ, ਤੇ ਉਹਦਾ ਇੱਕ ਪਿੰਡ ਹੰਜ ਜੋ ਕਕਰਾਲੀ ਥਾਣੇ ਦੇ ਦਰਮਿਆਨ ਆਉਂਦਾ ਵਾ, ਤੇ ਉੱਥੋਂ ਦਾ ਸੀਗਾ ਇਹ ਫੈਜ਼ਲ ਜੱਟ, ਫੈਜ਼ਲ ਸ਼ਹਿਜ਼ਾਦ, ਨਾਲ ਉਹਦਾ ਭਤੀਜਾ ਤੇ ਨਾਲ ਦੋ ਸਾਥੀ, ਜਿਹਦੀ ਉਮਰ ਇੱਕ ਦੀ 20 ਸਾਲ ਤੇ ਇੱਕ 30 ਸਾਲ, ਲਗਭਗ ਚਾਰ ਲੋਕ। ਤੇ ਇਹਨਾਂ ਚਾਰ ਲੋਕਾਂ ਨੇ ਪਾਕਿਸਤਾਨ ਦੀ ਪੂਰੀ ਪੁਲਿਸ ਬਲ ਨੂੰ ਜਿਹੜਾ ਵਾ ਨਾਕਾਮ ਕਰ ਦਿੱਤਾ ਸੀ। ਤੇ ਜਦੋਂ ਕਿ ਫਿਰ ਇਲੀਟ ਫੋਰਸ ਨੂੰ ਮੰਗਾਉਣਾ ਪੈ ਗਿਆ ਤੇ ਇਲੀਟ ਫੋਰਸ ਨਾਲ 18 ਘੰਟੇ ਮੁਕਾਬਲਾ ਚੱਲਿਆ ਤੇ ਜਿਹਦੇ ਦਰਮਿਆਨ ਇਹਨਾਂ ਨੂੰ ਮਾਰ ਤਾਂ ਜ਼ਰੂਰ ਦਿੱਤਾ ਗਿਆ, ਪਰ ਇਹਨਾਂ ਦੀ ਬਹਾਦਰੀ ਦੇ ਕਿੱਸੇ, ਇਹਨਾਂ ਦੇ ਜਿਗਰੇ ਦੇ ਕਿੱਸੇ, ਇਹਨਾਂ ਦੇ ਆਖਰੀ ਦਮ ਤੱਕ ਲੜਨ ਦੇ ਕਿੱਸੇ ਜਿਹੜੇ ਆ ਪਾਕਿਸਤਾਨ ਦੇ ਵਿੱਚ ਹੁਣ ਮਸ਼ਹੂਰ ਹੋ ਚੁੱਕੇ ਹਨ। ਤੇ ਪੂਰੇ ਪਾਕਿਸਤਾਨ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜੀ ਆ ਉਹਨਾਂ ਦੀ ਵੀਡੀਓਜ਼ ਜਿਹੜੀਆਂ ਵਾ ਤੇ ਉਹਨਾਂ ਦੇ ਆਖਰੀ ਬੋਲ, "ਜੇ ਮੈਂ ਨੱਸ ਗਿਆ ਤਾਂ ਮੈਨੂੰ ਜੱਟ ਨਾ ਆਖਿਓ", ਹੁਣ ਵਾਇਰਲ ਹੋ ਰਹੇ ਹਨ। ਹੁਣ ਤੱਕ ਤੁਸੀਂ ਜਾਣ ਚੁੱਕੇ ਹੋਵੋਗੇ ਕਿ ਫੈਜ਼ਲ ਜੱਟ ਕੌਣ ਹੈ। ਤੇ ਪਲੀਜ਼ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਅੱਗੇ ਤੋਂ ਹੋਰ ਵੀ ਵੀਡੀਓ ਜਿਹੜੀਆਂ ਵਾ ਤੁਹਾਡੇ ਤੱਕ ਪਹੁੰਚ ਸਕਣ। Thank you so much. Thanks.
ਆਵੇ ਮੌਤ ਤੇ ਜਾਵੇ ਹਟ ਨਹੀਂ। ਉਹ ਮਾਰੇ ਲਲਕਾਰੇ ਵਿੱਚ ਮੈਦਾਨ ਦੇ ਆ ਕੇ ਤੇ ਆਖੇ ਪਿੜ ਵਾ ਸੰਗੀਓ ਝੱਟ ਦਾ ਝੱਟ ਨਹੀਂ। ਤੇ ਉਹਦੇ ਯਾਰਾਂ ਵੀ ਯਾਰ ਵਫਾ ਦੀ ਹੱਦ ਕਰ ਦਿੱਤੀ। ਗਏ ਮੌਤ ਦੇ ਸਾਹਮਣੇ ਵੇਖ ਲੋ ਡਟ ਨਹੀਂ। ਉਹਨੇ ਆਖਿਆ ਅੱਜ ਜੇ ਪਿੜ ਛੱਡ ਕੇ ਨੱਸ ਜਾਵਾਂ, ਮੈਂ ਨਾ ਆਖਿਓ ਫੈਸਲਾ ਜੱਟ।